ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਪ੍ਰੀਤਮ ਜਾਨ ਲੇਹੁ ਮਨ ਮਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਰਹਿਤ ਚਹੂੰ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾਵਤ ਨੇਰੇ, ਕੋ ਨਾਵਤ ਨੇਰੇ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਪ੍ਰੀਤਮ ਜਾਨ ਲੇਹੁ ਮਨ। ਇਹ ਸ਼ਬਦ ਸੋਰਠ ਰਾਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਦੇ ਛੇ ਸੌ ਚੌਂਤੀ ਅੰਕ ਤੇ ਸ਼ਬਦ ਸੁਸ਼ੋਭਿਤ ਹੈ। ਸੋਰਠ ਰਾਗ ਵਿੱਚ ਮਹਿਲਾ ਨੌਵਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ। ਥੋੜ੍ਹੀ ਜਿਹੀ ਪਹਿਲਾਂ ਅਸੀਂ ਬਾਣੀ ਦੀ ਬਣਤਰ ਦੀ ਵਿਚਾਰ ਸਾਂਝ ਕਰ ਲਈਏ।
ਜਦੋਂ ਕਦੇ ਵੀ gurbani ਵਿੱਚ ਗੁਰੂ ਗ੍ਰੰਥ ਸਾਹਿਬ ਦੀ ਇਸ ਕੰਪਾਈਲੇਸ਼ਨ ਨੂੰ ਅਸੀਂ ਦੇਖੀਏ, ਇਤਨਾ ਅਦੁੱਤੀ, ਇਤਨਾ ਸੁਜਾਨ, ਇਤਨਾ ਕੀਮਤੀ ਢੰਗ ਦੇ ਨਾਲ ਬਾਣੀ ਨੂੰ ਗੁਰੂ ਸਾਹਿਬ ਨੇ ਕੰਪਾਈਲ ਕੀਤਾ ਕਿ ਇਹਦੇ 'ਚ ਅੱਜ ਤੱਕ ਕੋਈ ਮਿਲਾਵਟ ਨਹੀਂ ਕਰ ਸਕਦਾ, ਆਉਣ ਵਾਲੀ ਸਦੀਆਂ ਤੱਕ ਨਹੀਂ ਕਰ ਸਕਦਾ। ਸੋ ਸਾਡੇ ਕੋਲ ਪਿਓਰੈਸਟ ਫਾਰਮ ਵਿੱਚ ਜਿਸ ਗੁਰੂ ਨੇ ਬਾਣੀ ਉਚਾਰੀ, ਜਿਸ ਗੁਰੂ ਨੇ ਆਪ ਬਾਣੀ ਆਪਣੇ ਹੱਥੀਂ ਦਰਜ ਕੀਤੀ, ਉਸ ਦੀ ਲਿਖਤ ਸਾਡੇ ਕੋਲ ਐਜ਼ is ਪਹੁੰਚੀ ਹੈ। ਇਸ ਗੱਲ ਦਾ ਸਿੱਖ ਜਗਤ ਨੂੰ ਅਤੇ ਪੂਰੀ ਦੁਨੀਆ ਨੂੰ ਮਾਣ ਹੋਣਾ ਚਾਹੀਦਾ ਹੈ। ਜਿਸ ਸੁਜਾਨ ਮੱਤ ਦੇ ਨਾਲ ਗੁਰੂ ਪਾਤਸ਼ਾਹ ਨੇ ਇਸ ਨੂੰ ਦਰਜ ਕੀਤਾ, ਉਹਦੇ ਵਿੱਚ ਇੱਕ ਬੜਾ ਕੀਮਤੀ ਨੁਕਤਾ ਕਿ ਜਦੋਂ ਵੀ ਨਵਾਂ ਟੌਪਿਕ ਸ਼ੁਰੂ ਹੁੰਦਾ ਹੈ, ਨਵੇਂ ਪੇਜ ਤੋਂ ਸ਼ੁਰੂ ਹੁੰਦਾ ਹੈ। ਉੱਥੇ ਪੇਜ ਦੇ ਬਾਹਰ ਦਾ ਜਿਹੜਾ ਰੰਗ ਹੈ, ਹਾਸ਼ੀਆ ਹੈ ਜਿਹੜਾ, ਉਹ ਚੇਂਜ ਹੋ ਜਾਂਦਾ ਹੈ। ਪੜ੍ਹਨ ਵਾਲੇ ਨੂੰ ਸਮਝ ਆ ਜਾਂਦੀ ਹੈ ਕਿ ਨਵਾਂ ਰਾਗ ਸ਼ੁਰੂ ਹੋਇਆ, ਨਵਾਂ ਟੌਪਿਕ ਸ਼ੁਰੂ ਹੋਇਆ। ਜਦੋਂ ਨਵਾਂ ਟੌਪਿਕ, ਨਵਾਂ ਰਾਗ ਸ਼ੁਰੂ ਹੋਏਗਾ ਤੇ ਸਭ ਤੋਂ ਪਹਿਲਾਂ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੋਏਗਾ। ਕੁਛ ਰਾਗ ਹਨ ਦੇਵ ਗੰਧਾਰੀ ਅਤੇ ਬੈਰਾੜੀ ਵਰਗੇ, ਜਿਨ੍ਹਾਂ 'ਚ ਗੁਰੂ ਨਾਨਕ ਸਾਹਿਬ ਨੇ ਬਾਣੀ ਨਹੀਂ ਉਚਾਰੀ। ਫਿਰ ਮਹਿਲਾ ਦੂਜਾ, ਅਤੇ ਜੇ ਮਹਿਲਾ ਦੂਜਾ ਨਹੀਂ, ਕਿਉਂਕਿ ਮੋਸਟਲੀ ਮਹਿਲਾ ਦੂਜਾ ਦੇ ਅਸੀਂ ਸ਼ਲੋਕ ਪੜ੍ਹਨ ਨੂੰ ਦੇਖਦੇ ਹਾਂ ਕਿ ਸਾਨੂੰ ਸ਼ਲੋਕ ਮਿਲਦੇ ਨੇ, ਸੋ ਫਿਰ ਮਹਿਲਾ ਤੀਜਾ ਦੀ ਬਾਣੀ ਉੱਥੋਂ ਸ਼ੁਰੂ ਹੋਏਗੀ ਜਾਂ ਮਹਿਲਾ ਚੌਥਾ ਦੀ, ਅਤੇ ਫਿਰ ਪੰਚਮ ਪਾਤਸ਼ਾਹ ਤੋਂ ਬਾਅਦ ਮਹਿਲਾ ਨੌਵਾਂ ਦੀ ਬਾਣੀ ਉਸ ਟੌਪਿਕ 'ਚ ਦਰਜ ਕੀਤੀ ਜਾਂਦੀ ਹੈ। ਸੋ ਸਾਨੂੰ ਪਹਿਲਾਂ ਹੀ ਸਾਡਾ ਮਾਈਂਡ ਸੈੱਟ ਕਰ ਦਿੱਤਾ ਕਿ ਇੱਕ ਨਵਾਂ ਟੌਪਿਕ ਸ਼ੁਰੂ ਹੋਇਆ, ਨਵਾਂ ਰਾਗ ਸ਼ੁਰੂ ਹੋਇਆ, ਔਰ ਇਸ ਰਾਗ ਵਿੱਚ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਹੋਏਗੀ। ਗੁਰੂ ਪਾਤਸ਼ਾਹ ਨੇ ਬਾਣੀ ਨੂੰ ਇਸ ਹਿਸਾਬ ਨਾਲ ਦਰਜ ਕੀਤਾ ਕਿ ਸਾਡੀ ਨਾ ਆਦਤ ਬਣਦੀ ਜਾਂਦੀ ਹੈ ਕਿ ਅਸੀਂ ਉਸ ਸ਼ਬਦ ਨੂੰ, ਉਸ ਟੌਪਿਕ ਨੂੰ ਉਸੇ ਲਾਈਨ ਵਿੱਚ ਸੋਚਣਾ ਜਦੋਂ ਸ਼ੁਰੂ ਕਰਦੇ ਹਾਂ, ਸਾਡੀ ਬਦੋ ਬਦੀ ਕੰਸੰਟਰੇਸ਼ਨ ਬਣ ਜਾਂਦੀ ਹੈ, ਕਿਉਂਕਿ ਅਸੀਂ ਇੱਕ ਇੱਕ ਸਬਜੈਕਟ ਦੇ ਰਸਤੇ 'ਤੇ ਜਾਣ ਵਾਸਤੇ ਇੱਕ ਹਾਈਵੇ, ਗਾਡੀ ਰਾਹ ਪਕੜਨ ਦੀ ਜਾਚ ਸਿੱਖਦੇ ਜਾਂਦੇ ਹਾਂ। ਜੋ ਜੋ ਸੱਜਣ ਬਾਣੀ ਪੜ੍ਹਦੇ ਨੇ ਔਰ ਇਹ ਕਹਿੰਦੇ ਨੇ ਕਿ ਪਾਠ ਕਰਦਿਆਂ ਮੇਰੀ ਨੀਂਦਰ ਆ ਜਾਂਦੀ ਹੈ, ਪਾਠ ਕਰਦਿਆਂ ਧਿਆਨ ਇੱਧਰ ਉੱਧਰ ਚਲਾ ਜਾਂਦਾ ਹੈ, ਸਾਡਾ ਆਪਣਾ ਮਾਈਂਡ ਫਲਿਕਰਿੰਗ ਹੈ। ਗੁਰੂ ਪਾਤਸ਼ਾਹ ਇਸ ਫਲਿਕਰਿੰਗ ਮਾਈਂਡ ਨੂੰ ਨਾ ਸੈੱਟ ਕਰਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ ਅੱਜ ਤੂੰ ਨਾ ਕਮ ਸੇ ਕਮ ਇੱਕ ਟੌਪਿਕ ਸਿੱਖ, ਇੱਕ ਸ਼ਬਦ ਪੜ੍ਹ, ਇੱਕ ਟੌਪਿਕ ਸਿੱਖ, ਔਰ ਬਾਣੀ ਦੀ ਬਣਤਰ ਹੀ ਇਸ ਢੰਗ ਨਾਲ ਬਣਾਈ ਹੈ ਕਿ ਤੈਨੂੰ ਆਪੇ ਆਦਤ ਪੈਂਦੀ ਜਾਏਗੀ ਕਿ ਫਿਲਹਾਲ ਇੱਕ ਟੌਪਿਕ ਦੀ ਗੱਲ ਚੱਲ ਰਹੀ ਹੈ, ਦੂਜੇ ਟੌਪਿਕ ਦੀ ਗੱਲ ਨਾ ਕਰੋ। ਕੰਸੰਟ੍ਰੇਸ਼ਨ ਬਣ ਗਈ, ਬਣਾਣੀ ਨਹੀਂ ਪਈ, ਆਦਤ ਪੈ ਗਈ, ਜਾਚ ਪੈ ਗਈ। ਔਰ ਉਸ ਟੌਪਿਕ ਨੂੰ ਵਿਆਹਣ ਵਾਸਤੇ, ਜਿਸ ਟੌਪਿਕ ਦੇ ਨਾਲ ਕੰਸੰਟ੍ਰੇਸ਼ਨ ਗੁਰੂ ਪਾਤਸ਼ਾਹ ਜਿਸ ਗਾਡੀ ਰਾਹ ਤੇ ਅੱਜ ਗੁਰੂ ਪਾਤਸ਼ਾਹ ਸਾਨੂੰ ਲਿਆਉਣਾ ਚਾਹੁੰਦੇ ਨੇ, ਉਸ ਦੇ ਵਾਸਤੇ ਗੁਰੂ ਪਾਤਸ਼ਾਹ ਸ਼ਬਦ ਦੇ ਵਿੱਚ ਰਹਾਉ ਲਗਾਉਂਦੇ ਨੇ। ਰਹਾਉ ਸ਼ਬਦ ਦਾ ਭਾਵ ਅਰਥ ਸੈਂਟਰਲ ਆਈਡੀਆ ਹੁੰਦਾ ਹੈ, ਇਸ ਕਰਕੇ ਰਹਾਉ ਨੂੰ ਵਿਚਾਰਨਾ ਬੜਾ ਜ਼ਰੂਰੀ ਹੈ। ਉਸੇ ਟੌਪਿਕ ਤੇ ਉਸੇ ਰਾਗ ਵਿੱਚ ਜਿਹਦੇ 'ਚ ਗੁਰੂ ਨਾਨਕ ਸਾਹਿਬ ਨੇ ਗੱਲ ਸ਼ੁਰੂ ਕੀਤੀ ਹੈ, ਰਹਾਉ ਉਹਦੇ ਇਰਦ ਗਿਰਦ ਹੋਏਗਾ। ਭਾਵੇਂ ਤੁਸੀਂ ਉਹਦੇ, ਜਿਸ ਤਰ੍ਹਾਂ ਅੱਜ ਦਾ ਇਹ ਸ਼ਬਦ ਹੈ, ਇਸ ਸ਼ਬਦ ਦੇ ਟੋਟਲ ਇੱਕ ਸੌ ਉਨਤਾਲੀ ਸ਼ਬਦ ਇੱਥੇ ਤੱਕ ਸੋਰਠ ਰਾਗ ਵਿੱਚ ਆ ਚੁੱਕੇ ਨੇ। ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਬਾਰ੍ਹਵਾਂ ਸ਼ਬਦ ਹੈ। ਇਸ ਤਰੀਕੇ ਦੇ ਨਾਲ ਪਤਾ ਲੱਗੇਗਾ ਸਾਰਿਆਂ ਦੇ ਵਿਚਕਾਰ ਇੱਕ ਯੂਨੀਕ ਲੜੀ ਪਰੋਤੀ ਹੋਈ ਹੈ ਮੈਸੇਜ ਦੀ, ਡਿਫਰੈਂਟ ਡਿਫਰੈਂਟ ਮੂਡਸ ਦੇ ਨਾਲ, ਡਿਫਰੈਂਟ ਡਿਫਰੈਂਟ ਐਗਜ਼ਾਮਪਲ ਦੇ ਨਾਲ ਮਨੁੱਖ ਨੂੰ ਗੱਲਾਂ ਸਮਝਾਈਆਂ ਨੇ, ਨੁਕਤੇ ਸਮਝਾਏ ਨੇ, ਜੀਵਨ ਜਾਚ ਸਿਖਾਈ ਹੈ। ਸੋ ਬਣਤਰ ਦਾ ਚੌਥਾ ਨੁਕਤਾ ਕਿ ਰਹਾਉ ਹੁੰਦਾ ਹੈ। ਬਣਤਰ ਦਾ ਪੰਜਵਾਂ ਨੁਕਤਾ, ਜਦੋਂ ਉਸ ਟੌਪਿਕ ਉੱਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਸਮਾਪਤ ਹੋਣਗੇ, ਟੋਟਲ ਲਿਖਿਆ ਹੋਏਗਾ, ਹਰ ਸ਼ਬਦ ਵਾਰੀ ਸਿਰ, ਜਿਸ ਤਰ੍ਹਾਂ ਇਸ ਦਾ ਟੋਟਲ ਲਿਖਿਆ ਹੋਇਆ ਹੈ ਅਖੀਰ ਤੇ ਤਿੰਨ ਬਾਰਾਂ ਇੱਕ ਸੌ ਉਨਤਾਲੀ। ਤਿੰਨ ਦਾ ਮਤਲਬ ਹੈ ਇਸ ਸ਼ਬਦ ਦੇ ਤਿੰਨ ਪਦੇ ਨੇ। ਜਿੱਥੋਂ ਇਹ ਸ਼ੁਰੂ ਹੋਏਗਾ ਉੱਥੇ ਲਿਖਿਆ ਹੋਏਗਾ ਤਿਪ ਦੇ, ਟੌਪ ਤੇ ਲਿਖਿਆ ਹੋਏਗਾ ਤਿਪ ਦੇ। ਜੇ ਅਖੀਰ ਤੇ ਚਾਰ ਹੋਏਗਾ ਉੱਥੇ ਲਿਖਿਆ ਹੋਏਗਾ ਚੌਪਦੇ, ਪੰਜ ਲਿਖਿਆ ਹੋਏਗਾ ਪੰਜ ਪਦੇ। ਅਸ਼ਟਪਦੀਆਂ ਦੇ ਨਾਂ ਹੇਠਾਂ ਅੱਠ ਪਦੇ ਦੇ, ਸੱਤ ਪਦੇ ਦੇ, ਸੋਲਾਂ ਪਦੇ ਦੇ, ਚੌਵੀ ਪਦੇ ਦੇ, ਜਿੰਨੇ ਵੀ ਵੱਡੇ ਵੱਡੇ ਟੌਪਿਕਸ ਨੇ ਉਹ ਸਾਰੇ ਅਸ਼ਟਪਦੀਆਂ ਦੇ ਨਾਂ ਹੇਠਾਂ ਹੋਣਗੇ। ਬਣਤਰ ਦਾ ਇੱਕ ਹੋਰ ਕੀਮਤੀ ਨੁਕਤਾ। ਸਾਧ ਸੰਗਤ ਜੀ, ਮੈਂ ਬਣਤਰ ਕਿਉਂ ਡਿਸਕਸ ਕਰ ਰਿਹਾ? ਕਿਉਂਕਿ ਜਦੋਂ ਸਾਨੂੰ ਬਾਣੀ ਦੀ ਬਣਤਰ ਸਮਝ ਆਉਂਦੀ ਹੈ ਨਾ, ਤਾਂ ਬਾਣੀ ਦੇ ਆਪਣੇ ਆਪਣੇ ਅੰਦਰ ਦੇ ਇੰਟਰਨਲ ਲੌਜਿਕਸ ਸਮਝ ਆਉਂਦੇ ਨੇ ਕਿ ਬਾਣੀ ਰਚੀ ਕਿਸ ਤਰ੍ਹਾਂ ਗਈ ਹੈ ਅਤੇ ਬਾਣੀ ਕਹਿੰਦੀ ਕਿਸ ਤਰ੍ਹਾਂ ਹੈ। ਕੱਲ੍ਹ ਮੇਰੇ ਇੱਕ ਸੱਜਣ ਡਾਕਟਰ ਨੇ, ਬੜੀ ਮਸ਼ਹੂਰ ਉਹਨਾਂ ਦੀ ਪ੍ਰੈਕਟਿਸ ਹੈ, ਮੈਨੂੰ ਕਹਿੰਦੇ ਤੁਸੀਂ ਅਰਥ ਕਿਸ ਤਰ੍ਹਾਂ ਕਰਦੇ ਹੋ? ਮੈਂ ਕਿਹਾ ਮੈਂ, ਮੈਂ ਅਰਥ ਨਹੀਂ ਕਰਦਾ, ਇਹ ਮੇਰੀ ਇੰਟਰਪ੍ਰੀਟੇਸ਼ਨ ਨਹੀਂ ਹੈ, ਬਾਣੀ ਦੀ ਆਪਣਾ ਇੰਟਰਨਲ ਲੌਜਿਕ ਹੈ। ਕਹਿੰਦੇ ਕਿਸ ਤਰ੍ਹਾਂ, ਅਸੀਂ ਤੇ ਡਾਕਟਰ ਹਾਂ, ਅਸੀਂ ਤੇ ਬਾਣੀ ਪੜ੍ਹੀ ਨਹੀਂ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਦੱਸੋ ਅੰਨਾ ਕਿਹਨੂੰ ਕਹਿੰਦੇ ਨੇ? ਕਹਿੰਦਾ ਜਿਹਦੀਆਂ ਅੱਖਾਂ ਨਹੀਂ ਹੁੰਦੀਆਂ, ਜਿਹਨੂੰ ਨਜ਼ਰ ਨਹੀਂ ਆਉਂਦਾ। ਮੈਂ ਕਿਹਾ ਹੁਣ ਇਹ ਤੁਹਾਡੀ ਮੈਡੀਕਲ ਟਰਮਸ ਦੀ ਬੋਲੀ ਹੈ ਕਿ ਉਹ ਬਲਾਈਂਡ ਹੈ ਜਿਹਨੂੰ ਨਜ਼ਰ ਨਹੀਂ ਆਉਂਦਾ, ਲੇਕਿਨ ਹੁਣ ਗੁਰੂ ਸਾਹਿਬ ਦੀ ਬੋਲੀ ਸਿੱਖਣੀ ਪਏਗੀ। ਗੁਰੂ ਸਾਹਿਬ ਕਹਿੰਦੇ ਨੇ ਅੰਨੇ ਸੇ ਨਾ ਆਖੀਆਂ ਜਿਨ ਮੁਖ ਲੋਇਣ ਨਾਏ, उनको अंधा नहीं कहते जिनकी ये आंखें नहीं होती हैं।
ਅੱਛਾ ਗੁਰੂ ਸਾਹਿਬ, ਤੁਸੀਂ ਦੱਸੋ ਅੰਨਾ ਕਿਹਨੂੰ ਕਹਿੰਦੇ ਨੇ? ਗੁਰੂ ਸਾਹਿਬ ਕਹਿੰਦੇ ਨੇ, ਅੰਨੇ ਸੇ ਹੀ ਨਾਨਕਾ ਖਸਮੋ ਕੁੱਥੇ ਜਾਏ। ਜੋ ਸੱਚ ਤੇ ਨਹੀਂ ਟੁਰਦੇ ਨੇ उनको अंधा बोलते हैं। चाहे ये वाली बायोलॉजिकल मेडिकल टर्म्स वाली आंखें उनकी होती हैं, ਵੇਖ ਨਾ ਚੱਲੇ ਅੱਗੇ ਟੋਆ, उनको gurbani में अंधा बोलते हैं। ਇਹਦਾ ਮਤਲਬ gurbani ਦੇ ਆਪਣੇ ਅਰਥ ਅੰਦਰੋਂ gurbani ਚੋਂ ਨਿਕਲਣਗੇ। ਕਾਸ਼ ਅਸੀਂ gurbani ਚੋਂ ਅਰਥ ਲੱਭਣ ਦਾ ਯਤਨ ਕਰੀਏ। Gurbani means only Guru Granth Sahib Ji. Only Guru Granth Sahib Ji means ਕੋਈ ਬਾਹਰਲੀਆਂ ਸਟੋਰੀਜ਼ ਨਹੀਂ, ਕੋਈ ਬਾਹਰਲਾ ਕਿੱਥੋਂ ਪੁਰਾਣੇ ਹਜ਼ਾਰਾਂ ਸਾਲਾਂ ਦੀਆਂ ਚਲਦੀਆਂ ਫਿਲਾਸਫੀਜ਼ ਦੀ ਐਨਕ ਲਗਾ ਕੇ ਅਸੀਂ gurbani ਨੂੰ ਨਹੀਂ ਪੜਾਂਗੇ। ਬਿਲਕੁਲ ਇਨੋਸੈਂਟ ਬੱਚਾ ਬਣ ਕੇ gurbani ਚੋਂ ਉਹਦੇ ਅਰਥ ਲੱਭਣ ਦਾ ਯਤਨ ਕਰਾਂਗੇ ਤਾਂ ਅਰਥ ਬਦਲਦੇ ਜਾਣਗੇ। ਕਿਹੜੇ ਵਾਲੇ ਅਰਥ ਬਦਲਦੇ ਜਾਣਗੇ? ਜਿਹੜੇ ਮੈਂ ਸੋਚ ਕੇ ਬੈਠਾ ਸੀ, ਜੋ ਸਮਾਜ ਅੰਦਰ ਪ੍ਰੀਵੇਲਿੰਗ ਖਿਆਲ ਨੇ। ਜਿਵੇਂ ਅਸੀਂ ਪੜ੍ਹਿਆ ਸੀ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਅਰ ਬਾਂਝਾ, ਤਿਨ ਸੁੰਝੀ ਦੇਹ ਫਿਰੈ ਬਿਨ ਨਾਮੈ ਹੋਏ ਖੱਪ ਖੱਪ ਮੂਏ ਕਰਾਂਝਾ। ਤਾਂ ਉਸ ਸ਼ਬਦ ਨੂੰ ਆਮ ਤੌਰ ਤੇ ਐਕਸਪਲੇਨ ਕੀਤਾ ਜਾਂਦਾ ਹੈ ਕਿ ਜਿਸ ਨੇ ਰੱਬ ਦਾ ਨਾਂ ਨਹੀਂ ਲਿਆ ਉਹਦੀ ਮਾਂ ਨੂੰ ਬਾਂਝ ਕਰ ਦਿਓ। ਲੇਕਿਨ ਉਹ ਮਾਂ, ਜਿਸ ਮਾਂ ਨੇ ਆਪਣਾ ਬੱਚਾ ਜੰਮਿਆ, ਉਹਦੇ ਵਾਸਤੇ ਉਹ ਸ਼ਬਦ ਨਹੀਂ ਹੈ। ਮਾਤ ਦਾ ਮਤਲਬ ਮਤ, ਅਕਲ। ਕਿੱਥੋਂ ਅਰਥ ਨਿਕਲ ਕੇ ਆਇਆ? ਬਾਣੀ ਵਿੱਚੋਂ। ਬਾਣੀ 'ਚ ਕਿਹਾ ਹੈ ਮਾਤਾ ਮਤ ਪਿਤਾ ਸੰਤੋਖ। ਸੋ ਉਸ ਸ਼ਬਦ ਨੂੰ ਜਦੋਂ ਤੇ ਟੁਕਾਇਆ ਤੇ ਰਹਾਉ ਦੇ ਨਾਲ ਪੂਰਾ ਲੌਜੀਕ ਵਿਆਹਿਆ ਗਿਆ। ਇਹ ਤੇ ਬਾਣੀ ਦੀ ਬਣਤਰ ਦੇ ਇੰਟਰਨਲ ਲੌਜੀਕ ਦੇ ਸੀਮੈਂਟਡ ਰੀਇਨਫੋਰਸਡ ਤਰੀਕੇ ਨੇ ਗੁਰੂ ਪਾਤਸ਼ਾਹ ਦੇ, ਔਰ ਇਹਨਾਂ ਨੂੰ ਵਿਚਾਰਨਾ ਚੁੰਚ ਗਿਆਨ ਨਹੀਂ ਹੁੰਦਾ। ਮੇਰੇ ਗੁਰੂ ਅਰਜਨ ਪਾਤਸ਼ਾਹ ਨੇ ਇਹਦੇ ਵਾਸਤੇ ਕਿਤਨੇ ਸਾਲ ਲਗਾ ਕੇ ਇਸ ਨੂੰ ਰਚਿਆ ਤੇ ਸ਼ਹੀਦੀ ਪ੍ਰਾਪਤ ਕੀਤੀ ਹੈ ਸਾਡੀ ਸਾਰੀ ਦੁਨੀਆ ਨੂੰ ਇੱਕ ਖਰਾ ਮਾਲ ਦੇਣ ਵਾਸਤੇ। ਕਿਸ ਦੀ ਟੈਕਨੀਕ ਮੁਤਾਬਕ? ਉਹ ਸੁਜਾਨ ਮਤ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਦੱਸੀ। ਇਸ ਕਰਕੇ ਮੇਰੀ ਬੇਨਤੀ ਹੈ ਕਿ ਬਾਣੀ ਨੂੰ ਬਾਣੀ ਚੋਂ ਸਮਝਾਂਗੇ। ਅੱਛਾ, ਅਸੀਂ ਅੱਜ ਕਿਉਂ ਸਮਝਾਂਗੇ? ਕੇਵਲ ਲੈਕਚਰ ਕਰਨ ਵਾਸਤੇ, ਕੇਵਲ ਅਰਥ ਕਰਨ ਵਾਸਤੇ, ਕੇਵਲ ਇੱਕ ਦੂਜੇ ਨੂੰ ਆਪਣਾ ਚੁੰਚ ਗਿਆਨ ਦਿਖਾਉਣ ਵਾਸਤੇ ਨਹੀਂ। ਸਾਧ ਸੰਗਤ ਜੀ, ਅਸੀਂ ਅਰਥ ਇਸ ਕਰਕੇ ਸਮਝਦੇ ਹਾਂ ਕਿਉਂਕਿ ਜੋ ਅਰਥ ਸਾਡੇ ਦਿਮਾਗ ਵਿੱਚ ਹੁੰਦੇ ਨੇ, ਉਹਨਾਂ ਅਰਥਾਂ ਮੁਤਾਬਕ ਸਾਡਾ ਸੋਚਣੀ ਦਾ ਢੰਗ ਬਣਦਾ ਹੈ, ਉਹਨਾਂ ਅਰਥਾਂ ਦੇ ਮੁਤਾਬਕ ਸਾਡਾ ਪਰਿਵਾਰ ਔਰ ਸਾਡੇ ਸਮਾਜ ਦਾ ਸੋਚਣੀ ਦਾ ਢੰਗ ਬਣਦਾ ਹੈ, ਔਰ ਸਾਡਾ ਸਾਰੀ ਇਹ ਦੁਨੀਆ ਉਸ ਤਰ੍ਹਾਂ ਚੱਲਦੀ ਹੈ। ਬਾਣੀ ਦੀ ਬਣਤਰ, ਬਾਣੀ ਦੀ ਬਣਤਰ ਨੂੰ ਅਸੀਂ ਨਹੀਂ ਸਮਝਿਆ ਤਾਂ ਉਹਦੇ ਕਾਰਨ ਸਾਡਾ ਇੱਕ ਬੜਾ ਭਾਰੀ ਨੁਕਸਾਨ ਹੋਇਆ। ਉਹ ਕੀ? ਅਸੀਂ ਆਪਣੀ ਮਰਜ਼ੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਨੂੰ ਮੈਨੂਵਰ ਕਰਨਾ ਸ਼ੁਰੂ ਕਰ ਦਿੱਤਾ। ਇਹ ਸ਼ਬਦ ਖੁਸ਼ੀ ਦੇ, ਇਹ ਸ਼ਬਦ ਗਮੀ ਦੇ, ਇਹ ਸ਼ਬਦ ਡੈਥ ਵੇਲੇ ਪੜ੍ਹਨੇ ਨੇ, ਇਹ ਸ਼ਬਦ ਬਰਥਡੇ ਵਾਲੇ ਦਿਨ ਪੜ੍ਹਨੇ ਨੇ, ਇਹ ਸ਼ਬਦ ਫਲਾਣੇ ਵੇਲੇ ਪੜ੍ਹਨੇ ਨੇ। ਸਾਧ ਸੰਗਤ ਜੀ, ਇਹਦੇ ਨਾਲ ਨੁਕਸਾਨ ਹੋਇਆ, ਬਹੁਤ ਭਾਰੀ ਨੁਕਸਾਨ ਹੋਇਆ। ਅਸੀਂ ਗੁਰੂ ਤੋਂ ਛੋਟੇ ਹਾਂ, ਸਭ ਤੇ ਵੱਡਾ ਸਤਿਗੁਰ ਹੈ, ਸਭ ਤੇ ਵੱਡਾ ਹੈ, ਤੇ ਸਾਨੂੰ ਹੱਕ ਨਹੀਂ ਹੈ ਕਿ ਅਸੀਂ ਕਹੀਏ ਕਿ ਮਹਿਲਾ ਨੌਵਾਂ ਦੀ ਬਾਣੀ ਉਦਾਸੀਨ ਬਾਣੀ ਹੈ। ਸਾਧ ਸੰਗਤ ਜੀ, ਅਸੀਂ ਕਿਤਨਾ ਡਿਸਕ੍ਰਿਮੀਨੇਟ ਕਰਦੇ ਹਾਂ। ਅਸੀਂ ਗੁਰੂ ਤੋਂ ਸਿੱਖਣ ਆਏ ਹਾਂ ਜਾਂ ਅਸੀਂ ਗੁਰੂ ਤੋਂ ਜ਼ਿਆਦਾ ਸਿਆਣੇ ਹੋ ਗਏ ਹਾਂ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਯੂਨੀਵਰਸਲ ਟਰੁੱਥ ਦੀ ਬਾਣੀ ਉਚਾਰੀ ਹੈ, ਸਾਰੀ ਦੁਨੀਆ ਨੂੰ ਸਿੱਧੇ ਰਾਹ ਪਾਉਣ ਬਾਰੇ ਉਚਾਰੀ ਹੈ। ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋ ਮੇਲ। ਇਹ ਉਦਾਸੀਨਤਾ ਦੀ ਨਹੀਂ ਹੈ, ਇਹ ਸਿਰਫ ਸਮਾਜ ਅੰਦਰ ਇੱਕ ਬੋਲੀ ਚੱਲ ਪਈ, ਫਲਾਣਾ ਬੰਦਾ ਮਰ ਗਿਆ ਉਹਦਾ ਸੋਹਿਲਾ ਪੜ੍ਹ ਦਿਓ, that means ਮਰਨ ਵਾਲੇ ਦੇ ਨਾਲ ਸੋਹਿਲਾ ਹੁੰਦਾ। ਜਦ ਕਿ ਸੋਹਿਲਾ ਬਾਣੀ ਅਸੀਂ ਵਿਚਾਰ ਕੇ ਦੇਖੀ, ਤੁਸੀਂ ਬਾਹਰ ਪੰਜ ਦਿਨ ਦਾ ਪ੍ਰੋਗਰਾਮ ਦੀ ਸੀਡੀ ਸੁਣ ਸਕਦੇ ਹੋ ਕਿ ਸੋਹਿਲਾ ਬਾਣੀ ਮਰਨ ਵਾਲੇ ਵਾਸਤੇ ਨਹੀਂ ਹੈ। ਅੱਜ ਜੀਂਦੇ ਜੀ ਰੱਬੀ ਮਿਲਾਪ ਦੇ ਬਾਰੇ ਹੈ। ਘਰ ਘਰ ਇਹ ਪਹੁੰਚਾ, ਪਹੁੰਚਾ ਡਸ ਨਾਟ ਮੀਨ ਕਿ ਡੈਥ ਦਾ ਸੁਨੇਹਾ ਪਹੁੰਚਾ। ਘਰ ਘਰ ਇਹ ਪਹੁੰਚਾ ਸੱਦੜੇ ਨਿਤ ਪਵਨ, ਹਰ ਘਰ ਦੇ ਅੰਦਰ ਸੱਦਾ ਪਹੁੰਚ ਰਿਹਾ ਹੈ ਕਿ ਤੂੰ ਵੀ ਰੱਬ ਨਾਲ ਇੱਕਮਿਕ ਹੋ ਸਕਣਾ ਹੈ। ਸੱਦਣਹਾਰਾ ਸਿਮਰੀਏ ਨਾਨਕ ਸੇ ਦੇ ਆਵਨ, ਤੇਰੇ ਵੀ ਉਹ ਦਿਨ ਆ ਗਏ, ਆ ਜਾਂਦੇ ਹਨ, ਆ ਹੀ ਗਏ ਹਨ, ਕਿਉਂਕਿ ਤੂੰ ਸਤਸੰਗ ਵਿੱਚ ਬੈਠ ਗਿਆ, ਤੂੰ ਸੱਚ ਸੁਣ ਰਿਹਾ, ਤੇਰਾ ਰੱਬੀ ਮਿਲਾਪ ਹੋ ਸਕਦਾ। ਸਭਨਾ ਸਹੁਰੈ ਵੰਜਣਾ ਸਭ ਮੁਕਲਾਵਣ ਹਾਰ, ਤੇਰੇ ਵੀ ਚਾਂਸਿਸ ਬਣ ਗਏ ਨੇ। You also qualify. ਇੰਜ ਨਹੀਂ ਹੈ ਕਿ ਕੋਈ ਖਾਸ ਬ੍ਰਹਮ ਗਿਆਨੀ ਜੀ, ਕੋਈ ਖਾਸ ਚੋਲੇ ਵਾਲੇ ਰੱਬ ਜੀ ਨੂੰ ਮਿਲਦੇ ਨੇ। ਦੁਨੀਆ ਦਾ ਹਰ ਮਨੁੱਖ, ਹਰ ਬਾਸ਼ਿੰਦਾ, ਹਰ ਬੀਜ ਦੇ ਅੰਦਰ ਪੇੜ ਬਣਨ ਦੀ ਸ਼ਮਤਾ ਹੈ। ਇਸ ਤਰ੍ਹਾਂ ਹਰ ਬੰਦਾ ਰੱਬ ਜੀ ਨਾਲ gurbani ਮੁਤਾਬਕ ਇੱਕਮਿਕਤਾ ਪ੍ਰਾਪਤ ਕਰ ਸਕਦਾ ਹੈ, ਭਾਵੇਂ ਉਹ ਖੇਤੀਬਾੜੀ ਕਰਦਾ ਹੈ, ਭਾਵੇਂ ਉਹ ਜੁੱਤੀਆਂ ਗੰਢਦਾ ਹੈ, ਭਾਵੇਂ ਉਹ ਰਿਕਸ਼ਾ ਚਲਾਉਂਦਾ ਹੈ, ਭਾਵੇਂ ਉਹ ਟਾਂਗਾ ਚਲਾਉਂਦਾ ਹੈ, ਭਾਵੇਂ ਉਹ ਕਾਰਪੈਂਟਰ ਹੈ, ਭਾਵੇਂ ਉਹ ਆਫਿਸ ਬੈਠਦਾ, ਭਾਵੇਂ ਉਹ ਕੰਪਿਊਟਰ ਚਲਾਉਂਦਾ, ਭਾਵੇਂ ਉਹ ਹੱਟੀ ਤੇ ਬਹਿੰਦਾ, ਭਾਵੇਂ ਉਹ ਘਰ ਦੀ ਮਦਰ ਹਾਊਸ ਵਾਈਫ ਹੈ, ਜਿਸ ਮਰਜ਼ੀ ਜਗ੍ਹਾ ਤੋਂ ਹੈ, ਰੱਬ ਨਾਲ ਇੱਕਮਿਕਤਾ ਪ੍ਰਾਪਤ ਕਰ ਸਕਦਾ। ਗੁਰੂ ਪਾਤਸ਼ਾਹ ਨੇ ਦੁਨੀਆ ਭਰ ਦੀਆਂ ਸਾਰੀਆਂ ਮੋਨੋਪਲੀਜ਼ ਖਤਮ ਕਰ ਦਿੱਤੀਆਂ। ਇੱਕ ਰੱਬ ਦੀ ਮਿਕਤਾ ਪ੍ਰਾਪਤ ਕਰਨ ਵਾਸਤੇ ਹਰ ਕਿਸੇ ਨੂੰ ਚਾਂਸ ਦੇ ਦਿੱਤਾ that you qualify. Everybody qualifies to have oneness with God.
ਇਸ ਕਰਕੇ ਬਾਣੀ ਦੀ ਬਣਤਰ ਸਾਨੂੰ ਸਭ ਨੂੰ ਜ਼ਰੂਰ ਸਮਝਣੀ ਚਾਹੀਦੀ ਹੈ, ਵਿਚਾਰਨੀ ਚਾਹੀਦੀ ਹੈ। ਜਿਉਂ-ਜਿਉਂ ਵਿਚਾਰਾਂਗੇ ਤਾਂ ਅਸੀਂ ਇੰਝ ਨਹੀਂ ਕਵਾਂਗੇ ਸੋਹਿਲਾ ਬਾਣੀ ਡੈਥ ਬਾਰੇ ਪੜ੍ਹੀ ਜਾਂਦੀ ਹੈ। ਅਸੀਂ ਬਿਲਕੁਲ ਇੰਝ ਨਹੀਂ ਕਵਾਂਗੇ ਨੌਵੇਂ ਮਹੱਲੇ ਦੀ ਬਾਣੀ ਵਿਰਾਗਮਈ ਹੈ। ਗੁਰੂ ਪਾਤਸ਼ਾਹ ਜੀ ਨੇ ਕਿਤਨਾ ਸੋਹਣਾ ਢੰਗ ਚਲਾਇਆ, ਸਾਡੇ ਘਰ ਖੁਸ਼ੀ ਹੋਵੇ, ਗਮੀ ਹੋਵੇ, ਜੋ ਮਰਜ਼ੀ ਸਮਾਗਮ ਹੋਵੇ, ਅਸੀਂ ਜਦੋਂ ਭੋਗ ਪੈਂਦਾ ਮਹਿਲੇ ਨੌਵੇਂ ਦੇ ਸ਼ਲੋਕ ਪੜ੍ਹਦੇ ਆ ਨਾ। ਇੰਝ ਤੇ ਨਹੀਂ ਹੈ ਕਿ ਵਿਆਹ ਵਾਲੇ ਦਿਨਾਂ 'ਚ ਨਹੀਂ ਪੜ੍ਹਦੇ, ਪੁੱਤਰ ਜੰਮਣ ਤੇ ਨਹੀਂ ਪੜ੍ਹਦੇ, ਔਰ ਜਦੋਂ ਡੈਥ ਹੋ ਜਾਏ ਤਾਂ ਪੜ੍ਹਦੇ ਹਾਂ। ਲੇਕਿਨ ਅਸੀਂ ਡਿਸਕ੍ਰਿਮੀਨੇਟ ਕਿਉਂ ਕੀਤਾ ਹੋਇਆ ਹੈ? ਕਿਉਂਕਿ ਸਾਨੂੰ ਡਰ ਲੱਗਦਾ ਹੈ। ਅਸੀਂ ਰੱਬ ਜੀ ਦੀ ਇੱਕਮਿਕਤਾ ਨੂੰ ਸਿੱਖੇ ਨਹੀਂ ਆ, ਸੁਣਿਆ ਨਹੀਂ ਹੈ, ਸਮਝਿਆ ਨਹੀਂ ਹੈ, ਹਾਥ ਪੈ ਨੇਰੇ ਰੱਬ ਨੂੰ ਦੇਖਿਆ ਨਹੀਂ ਹੈ, ਮਹਿਸੂਸ ਨਹੀਂ ਕੀਤਾ, ਉਹਨੂੰ ਦੂਰ ਸਮਝਿਆ। ਇਸ ਕਰਕੇ ਅੱਜ ਦੇ ਸ਼ਬਦ ਨੂੰ ਜਰਾ ਵਿਚਾਰ ਕੇ ਦੇਖੀਏ। ਅੱਜ ਦੇ ਸ਼ਬਦ ਦੇ ਬਾਰੇ ਆਮ ਅਸੀਂ ਪ੍ਰਚਲਿਤ ਜਿਹੜੇ ਅਰਥ ਸਮਝੀ ਬੈਠੇ ਹਾਂ, ਉਹਨਾਂ ਤੋਂ ਇਲਾਵਾ ਆਪਣੇ ਤੇ ਅਪਲਾਈ ਕਰਨ ਵਾਲੇ ਅਰਥਾਂ ਨੂੰ ਸਮਝ ਕੇ ਦੇਖੀਏ। ਆਮ ਤੌਰ ਤੇ ਕਿਹਾ ਜਾਂਦਾ ਪ੍ਰੀਤਮ ਜਾਨ ਲਿਓ ਮਨ ਮਾਹੀ, ਐ ਮੇਰੇ ਸਾਥੀ, ਮੇਰੇ ਪ੍ਰੀਤਮ, ਤੁਮ ਇਹ ਬਾਤ ਯਾਦ ਰੱਖੋ। ਇਹ ਆਮ ਅਰਥ ਕੀਤੇ ਜਾਂਦੇ ਨੇ। ਗੁਰੂ ਪਾਤਸ਼ਾਹ ਕਹਿ ਰਹੇ ਨੇ ਪ੍ਰੀਤਮ, ਪ੍ਰੀਤਮ ਕੌਣ ਹੈ? ਬਿਲਵਡ। ਬਿਲਵਡ ਕੌਣ ਹੈ? ਮੇਰਾ ਰੱਬ, ਮੇਰਾ ਸਤਿਗੁਰ। ਹਰ ਕਿਸੇ ਦਾ ਆਪਣਾ ਰੱਬ ਜੀ, ਮੇਰਾ ਖੁਦਾ, ਮੇਰਾ ਅੱਲਾ, ਮੇਰਾ ਰਾਮ, ਮੇਰਾ ਵਾਹਿਗੁਰੂ, ਮੇਰਾ ਪ੍ਰੀਤਮ, ਮੇਰਾ ਸ਼ੌ, ਮੇਰਾ ਸਾਈਂ, ਮੇਰਾ ਠਾਕੁਰ, ਮੇਰਾ ਸਾਹਿਬ। ਕਹਿੰਦੇ ਨੇ ਪ੍ਰੀਤਮ ਜਾਨ ਲਿਓ ਮਨ ਮਾਹੀ, ਤੇਰੇ ਅੰਦਰ ਵਸਦਾ ਹੈ। ਜੇ ਅੰਦਰ ਵਸੇ ਨੂੰ ਨਾ ਸਮਝੇ ਤਾਂ ਤੂੰ ਬਾਹਰ ਭਟਕੇਗਾ। ਉਹਦੀ ਨਿਸ਼ਾਨੀ ਤੂੰ ਤੀਰਥਾਂ ਤੇ ਜਾਏਗਾ। ਗੁਰੂ ਪਾਤਸ਼ਾਹ ਕਹਿੰਦੇ ਜੇ ਤੈਨੂੰ ਅੰਦਰ ਵਸਿਆ ਸਮਝ ਆਉਂਦਾ ਹੈ, ਊਆਂ ਤੋ ਜਾਈਏ ਜੋਈਆਂ ਨਾ ਹੋਏ। ਹਾਥ ਪੈ ਨੇਰੇ ਦਾ ਮਤਲਬ ਹੁੰਦਾ ਹੱਥ ਤੋਂ ਵੀ ਨੇੜੇ, ਨੇੜੇ ਤੋਂ ਵੀ ਨੇੜੇ, ਨੇੜੇ ਮਤਲਬ ਆਪਣੇ ਅੰਦਰ, ਅੰਦਰ ਵਸਦਾ ਹੈ। ਮਹਿਲਾ ਨੌਵਾਂ ਦੇ ਸ਼ਬਦਾਂ ਵਿੱਚ ਹੀ ਗੁਰੂ ਪਾਤਸ਼ਾਹ ਸਾਨੂੰ ਸਮਝਾਈ ਜਾਂਦੇ ਨੇ, ਸਮਝਾਈ ਜਾਂਦੇ ਨੇ ਔਰ ਕਹੀ ਜਾਂਦੇ ਨੇ ਕਾਹਿਰੇ ਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ, ਤੇਰੇ ਅੰਦਰ ਰਹਿੰਦਾ ਹੈ। ਜਿਸ ਨੂੰ ਇਹ ਗੱਲ ਸਮਝ ਨਹੀਂ ਆਈ, ਤੁਸੀਂ ਕੱਲ੍ਹ ਸਵੇਰ ਚੜ੍ਹੇਗੀ ਤਾਂ ਦੇਖਣਾ ਸ਼ੁਰੂ ਕਰ ਦੇਣਾ, ਬੱਸਾਂ ਜਾਣਗੀਆਂ ਕਿੱਥੇ? ਤੀਰਥ।
ਸਾਧ ਸੰਗਤ ਜੀ, ਇਹ ਸੋਚ ਕੇ ਕਿ ਰੱਬ ਉੱਥੇ ਹੈ, ਜਦ ਕਿ ਜਿੱਥੇ ਜਾਂਦੇ ਹਾਂ ਉੱਥੇ ਇਹ ਹੀ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੁੰਦਾ ਹੈ। ਅਸੀਂ ਥਾਵਾਂ ਦੇ ਚੱਕਰਾਂ ਵਿੱਚ ਇੱਧਰੋਂ ਉੱਧਰ ਜਾਂਦੇ ਹਾਂ, ਭਟਕੇ ਜੋ ਹੋਏ ਹਾਂ, ਅੰਦਰ ਵਾਲੇ ਰੱਬ ਜੀ ਨੂੰ ਸਮਝ ਨਹੀਂ ਰਹੇ ਹਾਂ। ਸ਼ਬਦ ਕਹਿ ਰਿਹਾ ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਜੇ ਤੈਨੂੰ ਸਮਝ ਨਹੀਂ ਆਂਦੀ ਤਾਂ ਦੇਖ, ਪੁਹਪ ਮਧ ਜਿਉ ਬਾਸ ਬਸਤਾ ਮੁਕਰ ਮਾਏ ਜੈਸੇ ਚਾਹੀ। ਫੁੱਲ ਅੰਦਰ ਜਿਵੇਂ ਖੁਸ਼ਬੂ ਹੁੰਦੀ ਹੈ ਅਤੇ ਲੱਕੜ ਅੰਦਰ ਜਿਵੇਂ ਅੱਗ ਹੁੰਦੀ ਹੈ, ਇੰਜ ਰੱਬ ਤੇਰੇ ਅੰਦਰ ਹੈ। ਤੈਸੇ ਹੀ ਹਰ ਬਸੈ ਨਿਰੰਤਰ ਘਾਟੀ ਖੋਜੋ ਪਾਈ। ਆਪਣੇ ਅੰਦਰ ਲੱਭ। ਉਹਨੂੰ ਕਹਿ ਰਹੇ ਨੇ ਪ੍ਰੀਤਮ ਜਾਨ ਲਿਓ ਮਨ ਮਾਈ, ਪ੍ਰੀਤਮ ਕੋ ਆਪਣੇ ਮਨ ਮੇਂ ਸਮਝੋ। ਕਬੀਰ ਸਾਹਿਬ ਕਹਿੰਦੇ ਨੇ ਘਰ ਮੈਂ ਠਾਕਰ ਨਦਰ ਨਾ ਆਵੈ, ਗਲ ਮੈਂ ਪਾਹਨ ਲੈ ਲਟਕਾਵੈ। ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਉਹ ਸੋਨੇ ਦਾ ਲਾਕਟ ਬਣਵਾਉਂਦੇ ਨੇ ਔਰ ਕੋਈ ਨਾ ਕੋਈ ਫੋਟੋ ਉਹਦੇ ਟੰਗ ਲੈਂਦੇ ਨੇ। ਸਾਨੂੰ ਸਮਝ ਨਹੀਂ ਆਈ, ਅਸੀਂ ਆਪਣੇ ਧੀ ਪੁੱਤਰ ਦੇ ਵਿਆਹ ਤੇ ਦਾਜ ਵੇਲੇ ਲਾਕਟ ਬਣਵਾਇਆ, ਫੋਟੋ ਨਾਲ ਦਾਜ ਹੀ ਦੇ ਦਿੱਤੀ। ਕਿਉਂ? ਕਿਉਂਕਿ ਅਸੀਂ ਪ੍ਰੀਤਮ ਜਾਨ ਲਿਓ ਮਨ ਮਾਹੀ ਸਮਝਣਾ ਨਹੀਂ ਹੈ। ਗੁਰੂ ਪਾਤਸ਼ਾਹ ਕਹਿੰਦੇ ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਤੇਰਾ ਭਰਮ ਜਾਏਗਾ ਨਹੀਂ ਜਦੋਂ ਤੱਕ ਤੂੰ ਅੰਦਰ ਨਾ ਸਮਝੇ। ਪ੍ਰੀਤਮ ਜਾਨ ਲਿਓ ਮਨ ਮਾਹੀ। ਸਾਧ ਸੰਗਤ ਜੀ, ਜਿਸ ਨੂੰ ਅੰਦਰ ਦਾ ਪ੍ਰੀਤਮ ਸਮਝ ਆ ਜਾਂਦਾ ਹੈ, ਉਹਨੂੰ ਇਹ ਗੱਲ ਸਮਝ ਆ ਜਾਂਦੀ ਹੈ ਰੱਬ ਮੇਰੇ ਅੰਦਰ ਵਸਦਾ ਹੈ। ਅੰਦਰੋਂ ਖੁਦਾਈ ਪੈਗਾਮ, ਅੰਦਰੋਂ ਤੁਰਕੀ ਬਾਣੀ, ਅੰਦਰ ਦੀ ਆਵਾਜ਼, ਜ਼ਮੀਰ ਦੀ, will the, ਕੌਨਸ਼ੀਅੰਸ ਦੀ ਆਵਾਜ਼ ਨੂੰ ਰੱਬ ਜੀ ਦੀ ਆਵਾਜ਼ ਕਹਿੰਦੇ ਹਨ, ਕਿਉਂਕਿ ਰੱਬ ਜੀ ਅੰਦਰ ਵਸਦੇ ਨੇ। ਜਿਸ ਨੂੰ ਇਹ ਬੇਸਿਕ ਫੰਡਾਮੈਂਟਲ ਸਮਝ ਆ ਜਾਏਗਾ ਸਾਧ ਸੰਗਤ ਜੀ, ਉਹ ਮਰਨ ਤੋਂ ਬਾਅਦ ਵਾਲੀ ਦਰਗਾਹ ਦੇ ਬਦਲੇ ਅੰਦਰ ਦੀ ਐਟ ਪ੍ਰੈਜ਼ੈਂਟ ਵਾਲੀ ਦਰਗਾਹ ਦੇ ਨਾਲ ਜੁੜਨਾ ਸ਼ੁਰੂ ਕਰ ਦੇਗਾ। ਬੇਸਿਕ ਫੰਡਾਮੈਂਟਲ ਆਫ ਗੁਰਮਤ, ਮਰਨੇ ਕੇ ਬਾਅਦ ਕੋਈ ਦਰਗਾਹ ਹੈ ਕਿ ਨਹੀਂ ਹੈ, ਨਾਲ ਦੇ ਨਾਲ ਅੱਜ ਇਸ ਦਰਗਾਹ ਅੰਦਰ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਇਹ ਵਾਲੇ ਸਬਜੈਕਟ ਦੇ ਮੁਤਾਬਕ ਤੇਰੇ ਅੰਦਰ ਦਰਗਾਹ ਹੋਣੇ ਹੈ, ਤੂੰ ਉਹਦੇ ਬਾਰੇ ਸੋਚ। ਮਰਨ ਤੋਂ ਬਾਅਦ ਵਾਲੀ ਨੂੰ ਜਸਟੀਫਾਈ ਕਰਨ ਦੀ ਲੋੜ ਨਹੀਂ ਹੈ, ਕੰਡੈਮ ਕਰਨ ਦੀ ਲੋੜ ਨਹੀਂ ਹੈ। ਮਰਨ ਮਰਨ ਤੋਂ ਬਾਅਦ ਸਵਰਗ ਨਰਕ ਹੈ ਜਾਂ ਨਹੀਂ ਹੈ ਰੱਬ ਜਾਣੇ, ਪਰ ਜਿਨ ਜੇ ਤੈਨੂੰ ਸਮਝ ਆ ਗਈ ਹੈ ਸੁਰਗ ਬਾਸ ਨਾ ਬਾਚੀਏ ਡਰੀਏ ਨਾ ਨਰਕ ਨਿਵਾਸ, ਹੋਣਾ ਐਸੋ ਹੋਏਗੋ ਮਨੇ ਨਾ ਕੀਚੇ ਆਸ। ਤੂੰ ਸਵਰਗ ਨਰਕ ਦੀ ਗੱਲ ਨਾ ਕਰ, ਮਰਨ ਤੋਂ ਬਾਅਦ ਦੀ ਗੱਲ ਨਾ ਕਰ, ਹੁਣੇ ਐਟ ਪ੍ਰੈਜ਼ੈਂਟ ਦੇ ਪਰਲੋਕ ਦੀ ਗੱਲ ਕਰ, ਐਟ ਪ੍ਰੈਜ਼ੈਂਟ ਦੇ ਬੈਕੁੰਠ ਦੀ ਗੱਲ ਕਰ। ਸਾਰੇ ਕਹਿੰਦੇ ਨੇ ਉੱਥੇ ਹੈ, ਉੱਥੇ ਸਵਰਗ ਨਰਕ ਹੈ, ਉਹਦੇ ਚੱਕਰਾਂ ਵਿੱਚ, ਹੈਲ ਔਰ ਹੈਵਨ ਦੇ ਚੱਕਰਾਂ ਵਿੱਚ ਪਏ ਰਹਿੰਦੇ ਨੇ, ਬੈਕੁੰਠ ਦੀਆਂ ਗੱਲਾਂ ਕਰਦੇ ਨੇ, ਪਰਲੋਕ ਦੀਆਂ ਗੱਲਾਂ ਕਰਦੇ ਨੇ। ਗੁਰੂ ਪਾਤਸ਼ਾਹ ਅੱਜ ਦੀ ਬੋਲੀ ਅੰਦਰ ਸਮਝਾ ਰਹੇ ਨੇ ਇੱਕ ਹੋਰ ਨੁਕਤਾ ਕਿ ਬੈਕੁੰਠ gurbani ਮੁਤਾਬਕ ਸੱਚ ਦੀ ਸੰਗਤ ਨੂੰ ਕਹਿੰਦੇ ਨੇ।
ਸੱਚ ਦੀ ਸੰਗਤ ਵਿੱਚ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੇ ਜਿੱਥੇ ਰੱਬ ਜੀ ਵਸਦੇ ਨੇ ਉੱਥੇ ਬੈਕੁੰਠ ਹੁੰਦਾ, ਉੱਥੇ ਪਰਲੋਕ ਹੁੰਦਾ, ਉੱਥੇ ਸਵਰਗ ਹੁੰਦਾ। ਉਸੀ ਨੂੰ ਹੈਵਨ ਕਹਿੰਦੇ ਨੇ, ਉਸੀ ਨੂੰ ਪੈਰਾਡਾਈਜ਼ ਕਹਿੰਦੇ ਨੇ, ਉਸੀ ਨੂੰ ਰੱਬ ਜੀ ਦੀ ਦਰਗਾਹ ਕਹਿੰਦੇ ਨੇ। ਸਾਰੀ ਸੋਚਣੀ ਬਦਲਦੀ ਜਾਏਗੀ ਕਿ ਮੈਂ ਤੇ ਹਰ ਵੇਲੇ ਮਰਨ ਤੋਂ ਬਾਅਦ ਦੀਆਂ ਗੱਲਾਂ ਕਰਦਾ ਰਹਿੰਦਾ ਸੀ। ਪ੍ਰੀਤਮ ਜਾਨ ਲਿਓ ਮਨ ਮਾਹੀ। ਜਿਹੜਾ ਆਪਣੇ ਅੰਦਰ ਦੇ ਰੱਬ ਨੂੰ ਨਹੀਂ ਨਾ ਸਮਝਦਾ, ਸਾਧ ਸੰਗਤ ਜੀ, ਮੈਂ ਜਾਣ ਕੇ ਸੀਨ ਇੰਜ ਬਣਾ ਰਿਹਾ ਕਿਉਂਕਿ ਬਾਡੀ ਨੂੰ ਖੋਜੋ ਤਾਂ ਇਸ ਤਰ੍ਹਾਂ ਇੱਥੋਂ ਰੱਬ ਨਹੀਂ ਨਿਕਲੇਗਾ, ਇੱਥੋਂ ਖੋਜੋ ਤਾਂ ਇੱਥੋਂ ਮਨ ਨਹੀਂ ਨਿਕਲੇਗਾ। ਮੈਂ ਸੀਨ ਬਣਾ ਰਿਹਾ, ਇੱਥੇ ਰੱਬ ਜੀ ਵਸਦੇ ਨੇ, ਪਰ ਇੱਥੇ ਇੱਕ ਹੋਰ ਚੀਜ਼ ਵਸਦੀ ਹੈ ਵਸਦੀ ਹੈ ਮੇਰਾ ਮਨ। ਮੇਰਾ ਮਨ ਆਪਣੀ ਮਰਜ਼ੀ ਕਰਦਾ ਔਰ ਰੱਬ ਜੀ ਦੀ ਆਵਾਜ਼ ਮੈਨੂੰ ਸੁਣਨ ਨਹੀਂ ਦਿੰਦਾ। ਮੇਰਾ ਮਨ ਜਿਹੜੀ ਆਪਣੀ ਮਰਜ਼ੀ ਕਰਦਾ, ਉਹ ਰੁਕਾਵਟ ਬਣ ਜਾਂਦੀ, ਉਹਨੂੰ ਕੂੜ ਕੀ ਪਾਲ ਕਹਿੰਦੇ ਨੇ। ਉਹ ਮੈਨੂੰ ਸਤਿਗੁਰ ਦੀ ਅੰਦਰ ਦੀ ਰੱਬ ਜੀ ਦੀ ਆਵਾਜ਼ ਨੂੰ ਸੁਣਨ ਨਹੀਂ ਦਿੰਦਾ, ਆਪਣੀ ਤੂਤੀ ਵਜਾਉਂਦਾ ਰਹਿੰਦਾ। ਇਹਨੂੰ ਸਮਝ ਨਹੀਂ ਆ ਰਹੀ ਕਿ ਮੈਂ ਅੰਦਰ ਦੀ ਗੱਲ ਸੁਣਾ ਔਰ ਬਾਕੀ ਸਾਰੇ ਇੰਦਰੀ ਗਿਆਨ ਇੰਦਰੀਆਂ ਨੂੰ ਸੁਣਾਵਾਂ। ਜਿਹੜਾ ਮਨ ਅੰਦਰ ਦੀ ਆਵਾਜ਼ ਨੂੰ ਸੁਣ ਕੇ ਸਾਰੇ ਇੰਦਰੀ ਗਿਆਨ ਇੰਦਰੀਆਂ ਨੂੰ ਸੁਣਾਉਂਦਾ ਹੈ, ਉਸ ਮਨ ਦੀ ਉਸ ਅਵਸਥਾ ਨੂੰ ਭਗਤ ਕਹਿੰਦੇ ਨੇ। Gurbani ਅਨੁਸਾਰ ਕੋਈ ਮਨੁੱਖ ਭਗਤ ਨਹੀਂ ਹੁੰਦਾ। Gurbani ਸਮਝਾਉਂਦੀ ਪਈ ਹੈ ਸਾਨੂੰ, ਜੇ ਤੇਰਾ ਮਨ ਨਿਜ ਘਰ ਦੇ ਅੰਦਰ ਵਸਦੇ ਰੱਬ ਜੀ ਦੀ, ਅੰਤਰਾਤਮਾ ਵਿੱਚ ਵਸਦੇ ਹੋਏ ਗੋਡ ਖੁਦਾ ਵਾਹਿਗੁਰੂ ਦੀ ਆਵਾਜ਼ ਨੂੰ ਸੁਣ ਕੇ ਸਾਰੇ ਇੰਦਰੀਆਂ ਨੂੰ ਸੁਣਾਉਣ ਲੱਗਦਾ ਹੈ, ਇਹ ਇਹ ਰਸਨਾ ਤੂੰ ਅਨਰਸ ਰਾਚ ਰਹੀ, ਇਹ ਸ਼ਰਵਣੋ ਮੇਰੇ ਸਾਚਾ ਸੁਣਨ ਨੂੰ ਪਠਾਏ, ਇਹ ਸ਼ਰੀਰਾ ਮੇਰਾ, ਸਾਰਿਆਂ ਨੂੰ ਜੋ ਸੁਣਾਈ ਦੇਣ ਲੱਗਦਾ ਹੈ ਨਾ, ਮੈਸੇਜ ਟਰਾਂਸਮਿਟ ਕਰਨਾ ਸ਼ੁਰੂ ਕਰਦਾ ਹੈ, ਇਸ ਅਵਸਥਾ ਨੂੰ ਭਗਤ ਕਹਿੰਦੇ ਨੇ। ਜਿਹੜਾ ਮਨ ਰੁਕਾਵਟਾਂ ਪਾਉਂਦਾ ਹੈ, ਉਹ ਸਾਡਾ ਮਨ ਨਾ ਸਾਡੀ ਬਾਡੀ ਦਾ ਚੌਧਰੀ ਹੈ, ਡਰਾਈਵਰ ਹੈ, ਮਾਸਟਰ ਹੈ, ਮਾਲਕ ਬਣਿਆ ਫਿਰਿਆ। ਹਰ ਗੱਲ ਮਨ ਦੇ ਮੁਤਾਬਕ ਚੱਲਦੀ ਹੈ। ਮਨ ਬੜਾ ਵਿਚਕਾਰ ਸੁਲਤਾਨ ਬਣਿਆ ਹੋਇਆ, ਰਾਜਾ ਬਣਿਆ ਹੋਇਆ। ਇਸ ਸਾਈਕੀ ਨੂੰ ਗੁਰੂ ਪਾਤਸ਼ਾਹ ਨੇ ਬੜੇ ਚੰਗੇ ਢੰਗ ਦੇ ਨਾਲ ਕਾਬੂ ਕੀਤਾ। ਇਸ ਕਰਕੇ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਜਿਤਨੇ ਵੀ ਨੇ, ਮੇਰੇ ਮਨ, ਮਨ ਮੇਰੇ, ਸਤਿਗੁਰ ਕੈ ਭਾਣੇ ਚੱਲ, ਮੇਰੇ ਮਨ, ਮਨ ਮੂਰਖ ਅਜੂ ਨਾ ਸਮਝਤ। ਆਪਣੇ ਮਨ ਦੇ ਬਾਰੇ ਗੱਲ ਚੱਲ ਰਹੀ ਹੈ, ਆਪਣੇ ਮਨ ਨੂੰ ਸਮਝਾਇਆ ਜਾ ਰਿਹਾ ਹੈ। ਜਿਸ ਮਨ ਦੇ ਪਿੱਛੇ ਅਸੀਂ ਲੱਗੇ ਹਾਂ, ਇਹ ਮਨ ਇਹਨਾਂ ਇੰਦਰੀਆਂ ਗਿਆਨ ਇੰਦਰੀਆਂ ਨਾਲ ਮਿਲ ਕੇ ਆਪਣੇ ਮਨ ਕੀ ਮਤ ਕਰਕੇ ਰੱਬ ਰਜ਼ਾ ਤੋਂ ਉਲਟ ਆਪਣੀਆਂ ਮੌਜਾਂ ਮਾਣਨਾ ਚਾਹੁੰਦਾ ਹੈ।
ਇਹ ਮਨ ਆਪਣੀ ਮਰਜ਼ੀ ਕਰਦਾ ਹੈ। ਇਸ ਮਨ ਨੂੰ ਸਮਝਾਇਆ, ਪ੍ਰੀਤਮ ਜਾਨ ਲਿਓ ਮਨ ਮਾਹੀ। ਓਏ ਮੇਰੇ ਮਨ, यहाँ अंदर रब जी भी रहते हैं, तू मेरे को बाहर लेके भटकाता रहता है। मन रे थिर रहो, मत कर जाई जियो। Why you roam around somewhere? ਕਿਉਂ ਤੂੰ ਲੋਸਟ ਹੈ, ਕਿਉਂ ਭਟਕਿਆ ਹੋਇਆ ਹੈ? ਗੁਰੂ ਪਾਤਸ਼ਾਹ ਕਹਿੰਦੇ ਨੇ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਇਹ ਜਗ ਕੌਣ ਹੈ? ਇਸ ਸੋਚਣੀ ਦੇ ਕਾਰਨ, ਮਨ ਦੀ ਸੋਚਣੀ ਦੇ ਕਾਰਨ ਇੱਕ ਇੱਕ ਇੰਦਰਾ ਗਿਆਨਿੰਦਰਾ ਇਹ ਆਪਣਾ ਸੁੱਖ ਪਾਲਦੇ ਨੇ। ਕੋ ਕਾਹੂ ਕੋ ਨਾਹੀ, ਇਹ ਕਿਸੇ ਕੰਮ ਨਹੀਂ ਆਉਂਦੇ ਨੇ। ਤੂੰ ਇਹਨਾਂ ਨੂੰ ਪੂਰਦਾ ਰਹਿੰਦਾ, ਇਹਨਾਂ ਦੇ ਸਵਾਦ ਪੂਰੇ ਕਰਦਾ ਰਹਿੰਦਾ, ਲੇਕਿਨ ਜਦੋਂ ਤੈਨੂੰ ਟਰਬਲ ਹੁੰਦੀ ਹੈ, when you are upset, ਇਹ ਤੇਰਾ ਸਾਥ ਕੋਈ ਨਹੀਂ ਦਿੰਦੇ ਨੇ। ਤੂੰ ਇਹਨਾਂ ਸੱਪਾਂ ਨੂੰ ਦੁੱਧ ਪਿਲਾਨਾ, ਪਰ ਇਹ ਤੇਰਾ ਸਾਥ ਨਹੀਂ ਦਿੰਦੇ। When you are upset, nobody can help you. Nobody ਦਾ ਮਤਲਬ ਘਰ ਦਾ ਟੱਬਰ, ਮਾਂ ਪਿਓ, ਭੈਣ ਭਰਾ, ਧੀਆਂ ਪੁੱਤਰ, ਕੋਈ ਵੀ ਦੁਨੀਆ ਦਾ ਮਨੁੱਖ ਹੈਲਪ ਨਹੀਂ ਕਰ ਸਕਦਾ। ਇਹ ਤਾਂ ਗੱਲ ਵੱਖਰੀ ਹੈ। ਤੇਰੇ ਆਪਣੇ ਇੰਦਰੇ ਗਿਆਨਿੰਦਰੇ ਤੇਰੀ ਹੈਲਪ ਨਹੀਂ ਕਰ ਸਕਦੇ ਨੇ। ਇਹ ਸਾਰੇ ਆਪਣੇ ਸਵਾਦ ਦੇ ਚੱਕਰ ਵਿੱਚ ਤੈਨੂੰ ਯੂਜ਼ ਕਰਦੇ ਨੇ ਤੇ ਤੂੰ ਇਹਨਾਂ ਦਾ ਰਾਜਾ ਬਣ ਕੇ ਇਹਨਾਂ ਸਾਰਿਆਂ ਦੇ ਨਾਲ ਬਿਖੈ ਬਨ ਫੀਕਾ ਮਾਣਦਾ ਰਹਿਣਾ। ਪ੍ਰੀਤ ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਗੁਰੂ ਪਾਤਸ਼ਾਹ ਕਹਿੰਦੇ, ਨੈਣਾਂ ਦੇ ਆਖੇ ਲੱਗਿਆ ਤਾਂ ਤੂੰ ਰੂਪ ਵੇਖਦਾ ਹੈ, ਰੂਪੀ ਭੁੱਖ ਨਾ ਉਤਰੈ। ਗੁਰੂ ਪਾਤਸ਼ਾਹ ਸਮਝਾ ਰਹੇ ਨੇ ਰੋਜ਼, ਇਹ ਇਹਨਾਂ ਅੰਗਾਂ ਦੇ ਪਿੱਛੇ ਨਾ ਜਾਈਂ, ਇਹ ਤੈਨੂੰ ਭਟਕਾਣਗੇ, ਡਿਸਟਰਬ ਕਰਨਗੇ, ਰੂਪੀ ਭੁੱਖ ਨਾ ਉਤਰੇ, ਜਾਂ ਦੇਖਾਂ ਤਾਂ ਭੁੱਖ, ਤੂੰ ਇਹਨਾਂ ਦੇ ਪਿੱਛੇ ਨਾ ਲੱਗ। ਇਹਨਾਂ ਦਾ ਸਵਾਦ ਪੂਰਾ ਕਰਨ ਵਾਸਤੇ ਆਪਣੀ ਮਿਹਨਤ, ਐਨਰਜੀ, ਟਾਈਮ ਜ਼ਾਇਆ ਨਾ ਕਰ। ਇਹ ਸ਼ਬਦ ਦਾ ਰਾਹ ਹੈ।